ਇਸ ਵਕਤ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹੋਣਾ ਦੇ ਸਮਰ ਪੈਲੇਸ ਤੇ ਖੜੇ ਹਾਂ, ਜਿੱਥੇ ਖਾਸ ਕਰਕੇ ਪੰਜਾਬ ਟੂਰਿਜ਼ਮ ਦੇ ਡਿਪਾਰਟਮੈਂਟ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ। ਇਸ ਜਗ੍ਹਾ ਦੀ ਸਾਫ਼ ਸਫਾਈ ਕੀਤੀ ਜਾ ਰਹੀ ਹੈ। ਗੱਲਬਾਤ ਆਪਾਂ ਜ਼ਰੂਰ ਕਰਦੇ ਹਾਂ। ਇਸ ਜਗ੍ਹਾ ਤੇ ਪੰਜਾਬ ਟੂਰਿਜ਼ਮ ਦੇ ਜਿਹੜੇ ਲੋਕ ਨੇ ਉਹ ਪਹੁੰਚੇ ਹੈਗੇ ਨੇ। ਸੋ ਲੰਬੇ ਅਰਸੇ ਤੋਂ ਇੱਥੇ ਗੰਦਗੀ ਦੇ ਢੇਰ ਜਿਹੜੇ ਨੇ ਉਹ ਦੇਖਣ ਨੂੰ ਮਿਲਦੇ ਹੈਗੇ ਨੇ। ਸੋ ਆਹ ਦੇਖੋ, ਇਹ ਦਵਾਈਆਂ ਦੇ ਪੱਤੇ ਜਿਹੜੇ ਨੇ ਇਹ ਪਏ ਹੈਗੇ ਆ। ਉਸ ਤੋਂ ਇਲਾਵਾ ਜੇਕਰ ਉਧਰ ਗੱਲ ਕੀਤੀ ਜਾਵੇ ਤਾਂ ਕਈ ਗੰਦਗੀ ਜਿਹੜੀ ਆ ਪੰਛੀਆਂ ਦੀ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲੇਗੀ। ਪਹਿਲਾਂ ਜੇਕਰ ਗੱਲ ਕਰਾਂ, ਤੁਸੀਂ ਉਧਰ ਖੜੇ ਸੀਗੇ, ਤੁਸੀਂ ਉਧਰ ਫੋਟੋਆਂ ਕਰਾਈਆਂ, ਪਰ ਸਫਾਈ ਕਰਦਿਆਂ ਦਾ ਮੈਨੂੰ ਤੁਹਾਡਾ ਦ੍ਰਿਸ਼ ਨਹੀਂ ਨਜ਼ਰ।
ਸਟਾਫ ਦੀ ਸ਼ਾਰਟੇਜ ਹੋਣ ਦੇ ਕਰਕੇ ਅਸੀਂ ਹਰ ਮੋਨੂਮੈਂਟ ਤੇ ਜਾ ਰਹੇ ਹਾਂ ਤੇ
ਨਹੀਂ, ਤੁਸੀਂ ਉੱਧਰ ਖਲੋ ਕੇ ਫੋਟੋਆਂ ਕਰਾਈਆਂ, ਮੈਂ ਤੁਹਾਨੂੰ ਤਾਂ ਪੁੱਛ ਹੁਣ ਮੈਂ ਕਹਿੰਦਾ ਸਫਾਈ ਦੀਆਂ ਅਜੇ ਵੀ ਬਹੁਤ ਕਮੀਆਂ ਆ। ਇੱਧਰ ਜਿਹੜੇ ਤਲਾਬ ਹੈਗੇ ਨੇ ਉਹ ਸਾਰੇ ਭਰੇ ਪਏ ਨੇ, ਕਈ ਬਿਮਾਰੀਆਂ ਇੱਥੇ ਖੜੀਆਂ ਹੋ ਰਹੀਆਂ, ਡੇਂਗੂ ਵਰਗੀਆਂ ਬਿਮਾਰੀਆਂ ਹੋਣਗੀਆਂ। ਛੇ ਮਹੀਨੇ ਹੋ ਗਏ ਮੈਨੂੰ ਇੱਦਾਂ ਇੱਦਾਂ ਹੀ ਪਾਣੀ ਖੜਿਆ।
ਜਿੰਨਾ ਸਾਡਾ ਹੈ ਉਹ ਅਸੀਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਸਟਾਫ ਸਾਡਾ ਜਿੰਨਾ ਵੀ।
ਮੈਮ, ਤੁਸੀਂ ਹੁਣ ਸ਼ੁਰੂ ਕੀਤਾ ਵੀਡੀਓ ਦੇਖ ਕੇ, ਉਹ ਤਾਂ ਉਧਰ ਵੀ ਜ਼ਾਹਿਰ ਹੋਇਆ। ਇਹ ਵੀਰ ਹੁਣੀ ਸਫਾਈ ਕਰ ਰਹੇ ਸੀਗੇ। ਤੰਬਾਕੂਆਂ ਦੇ ਪੈਕਟ ਜਿਹੜੇ ਨੇ ਇੱਥੇ ਪਏ ਹੋਏ ਆ, ਪੰਛੀ ਮਰੇ ਪਏ ਆ, ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਇਸ ਜਗ੍ਹਾ ਤੇ ਖੜੀਆਂ ਹੁੰਦੀਆਂ ਹੋਣਗੀਆਂ। ਸੋ ਇਹ ਇਸ ਪਾਸੇ ਦੇਖ ਲਓ, ਜਿਹੜੀ ਇਹਨਾਂ ਨੇ ਸਫਾਈ ਕੀਤੀ, ਕਹਿੰਦੇ ਕਿ ਆਪਾਂ ਮਿਊਜ਼ੀਅਮ ਦੇ ਆਲੇ ਦੁਆਲੇ ਜਿਹੜੀ ਇਹ ਸਫਾਈ ਦਾ ਜ਼ਿੰਮਾ ਲਿਆ ਆ। ਇਹ ਉਹੀ ਜਗ੍ਹਾ ਆ ਜਿੱਥੇ ਖੜ ਕੇ ਸਾਰੇ ਫੋਟੋਆਂ ਕਰਾ ਰਹੇ ਸੀਗੇ। ਮੈਡਮ, ਇੱਥੇ ਸਫਾਈ ਕੀਤੀ ਤੁਸੀਂ, ਮੈਨੂੰ ਦੱਸੋ ਇਹ ਸਫਾਈ ਹੋਈ ਹੈ? ਮੈਨੂੰ ਇੰਨਾ ਕੁ ਜ਼ਿਕਰ ਕਰੋ ਪਹਿਲਾਂ।
ਨਹੀਂ ਸਰ, ਅੰਦਰੋਂ ਤੇ ਆਪਾਂ ਕਰਾਉਂਦੇ ਹੀ ਹੈਗੇ ਸਾਰੇ।
ਬਾਹਰ ਦੀ ਗੱਲ ਕਰਾਂ ਕਦੋਂ?
ਤੁਸੀਂ ਦੇਖਿਆ ਹੋਏਗਾ ਬਾਹਰ ਮੋਸਟਲੀ ਸਫਾਈ ਰਹਿੰਦੀ ਆ।
ਨਹੀਂ ਸਰ, ਮੈਂ ਅੱਜ ਤੱਕ ਨਹੀਂ ਦੇਖਿਆ।
ਮੇਰੀ ਗੱਲ ਸੁਣੋ ਸਰ।
ਸਵਾਲ ਪੁੱਛਦਾ, ਗੁੱਸਾ ਨਾ ਕਰਿਓ। ਤੁਸੀਂ ਉੱਧਰ ਖੜੇ ਸੀ, ਫੋਟੋਆਂ ਕਰਾ ਰਹੇ ਸੀ, ਉੱਧਰ ਕੋਈ ਸਫਾਈ ਨਹੀਂ ਕੀਤੀ ਤੁਸੀਂ। ਜਦੋਂ ਆਪਾਂ ਆਏ ਹਾਂ ਤੁਸੀਂ ਸਫਾਈ ਕਰਨੀ ਸ਼ੁਰੂ ਕਰ
ਸਫਾਈ ਕਰ ਰਹੇ ਹਾਂ ਸਰ ਆਪਾਂ।
ਇਹ ਐਕਸਪੈਕਟ ਕਰਦੇ ਹੋ ਕਿ ਇਹ ਸਾਰੇ ਇੰਨੇ ਕਿੱਲੇ ਸਾਫ਼ ਕਰ ਦੇਣ ਇਸ?
ਮੈਮ, ਉਹ ਤੇ ਫਿਰ ਸਰਕਾਰ ਨੂੰ ਚਾਹੀਦਾ ਮੁਲਾਜ਼ਮ ਚਾਰ ਵੱਧ ਕਰ।
ਕਹਿ ਰਹੀ ਹਾਂ ਜੀ, ਸਰਕਾਰ ਨੂੰ ਕਹੋ ਮੁਲਾਜ਼ਮ ਵੱਧ ਕਰਨ।
ਉਹ ਤਾਂ ਤੁਹਾਡੀ ਜ਼ਿੰਮਾ ਨਾ, ਪੰਜਾਬ ਟੂਰਿਜ਼ਮ ਡਿਪਾਰਟਮੈਂਟ 'ਚ ਤੁਸੀਂ ਲੱਗੇ ਹੋ, ਮੈਂ ਨਹੀਂ।
We are outsourcing people. What we can do, we can do from our pockets.
ਮੈਂ ਆਸ ਕਰੂੰਗਾ ਕਿ ਤੁਸੀਂ ਚੰਗਾ ਕਰੋ ਇਹਦੇ ਲਈ। ਇਸ ਜਗ੍ਹਾ ਤੇ ਜੇਕਰ ਇਹ ਗੰਦਗੀ ਹੈ ਤਾਂ ਕਿੱਥੇ ਡਸਟਬਿਨ ਕਿੱਥੇ ਸੁੱਟਾਂਗੇ ਆਪਾਂ, ਇਹ ਵੀ ਸਵਾਲ ਹੈਗੇ ਆ। ਪੰਜਾਬ ਟੂਰਿਜ਼ਮ ਦੇ ਮੰਤਰੀ ਅਨਮੋਲ ਗਗਨ ਮਾਨ ਤੱਕ ਇਹ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਹੈ ਕਿ ਇਹ ਤੁਹਾਡੇ ਜੋ ਅੰਡਰ ਕੰਮ ਕਰ ਰਹੇ ਹੈਗੇ ਨੇ, ਜੋ ਤੁਹਾਡੇ ਨਿਚਲੇ ਅਧਿਕਾਰੀ ਨੇ, ਕਿਸ ਤਰੀਕੇ ਨਾਲ ਤੁਹਾਡੇ ਤੱਕ ਫੋਟੋਆਂ ਪਹੁੰਚਾਉਂਦੇ ਨੇ। ਉਹ ਵੀ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇਸ ਵਕਤ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹੋਣਾ ਦੇ ਸਮਰ ਪੈਲੇਸ ਤੇ ਖੜੇ ਹਾਂ, ਜਿੱਥੇ ਖਾਸ ਕਰਕੇ ਪੰਜਾਬ ਟੂਰਿਜ਼ਮ ਦੇ ਡਿਪਾਰਟਮੈਂਟ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ। ਇਸ ਜਗ੍ਹਾ ਦੀ ਸਾਫ਼ ਸਫਾਈ ਕੀਤੀ ਜਾ ਰਹੀ ਹੈ। ਗੱਲਬਾਤ ਆਪਾਂ ਜ਼ਰੂਰ ਕਰਦੇ ਹਾਂ। ਇਸ ਜਗ੍ਹਾ ਤੇ ਪੰਜਾਬ ਟੂਰਿਜ਼ਮ ਦੇ ਜਿਹੜੇ ਲੋਕ ਨੇ ਉਹ ਪਹੁੰਚੇ ਹੈਗੇ ਨੇ। ਸੋ ਮੈਮ, ਇਹ ਉਪਰਾਲਾ ਕਰਨ ਦਾ ਕਿੱਦਾਂ ਸੋਚਿਆ, ਕਿੱਦਾਂ ਇਹ ਦਿਮਾਗ ਦੇ ਵਿੱਚ ਗੱਲਬਾਤ ਆਈ?
ਇਹ ਸਰ ਸਾਨੂੰ Ministry of Tourism, Government of India ਤੋਂ ਹਦਾਇਤਾਂ ਹੋਈਆਂ ਸੀਗੀਆਂ ਕਿ ਡਿਪਾਰਟਮੈਂਟ ਜਿੰਨੇ ਵੀ ਮੋਨੂਮੈਂਟਸ ਨੇ ਉੱਥੇ ਆਪਣਾ ਸਵੱਛਤਾ ਅਭਿਆਨ ਸ਼ੁਰੂ ਕਰਨ, ਉਹਦੇ ਵਿੱਚ ਲੋਕਾਂ ਨੂੰ ਪ੍ਰੇਰਿਤ ਕਰਨ ਸਫਾਈ ਕਰਨ ਦੇ ਲਈ, ਅਤੇ ਮੋਨੂਮੈਂਟ ਦੀ ਖੁਦ ਵੀ ਸਟਾਫ ਜਿਹੜਾ ਹੈ ਉਹ ਕਰੇ ਸਫਾਈ।
ਹੂੰ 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 ਹੂੰ
ਤੋ ਇਹਦੇ ਲਈ ਅਸੀਂ ਜਿਹੜੇ ਵੀ ਆਉਣਗੇ ਟੂਰਿਸਟ, ਉਹਨਾਂ ਨੂੰ ਵੀ ਪ੍ਰੇਰਿਤ ਕਰਾਂਗੇ ਕਿ ਤੁਸੀਂ ਜਿਹੜੇ ਵੀ ਮੋਨੂਮੈਂਟ 'ਤੇ ਵਿਜ਼ਿਟ ਕਰਦੇ ਹੋ, ਉੱਥੇ ਸਾਫ਼ ਸਫਾਈ ਦਾ ਧਿਆਨ ਰੱਖਣ, ਕੋਈ ਵੀ ਚੀਜ਼ ਖਾ ਕੇ ਜਾਂ ਪੈਕੇਟ ਵਗੈਰਾ ਇਸ ਤਰ੍ਹਾਂ ਨਾ ਫਿ ਸੁੱਟਣ, ਉਹਨੂੰ ਡਸਟਬਿਨ ਯੂਜ਼ ਕਰਨ, ਮੋਨੂਮੈਂਟ 'ਤੇ ਕੁਛ ਲਿਖਣ ਨਾ।
ਹੂੰ
ਇਹ ਇਹ ਚੀਜ਼ਾਂ ਅਸੀਂ ਉਹਨਾਂ ਨੂੰ ਸੁਜੈਸਟ ਕਰਾਂਗੇ ਕਿ ਤੁਸੀਂ।
ਹੂੰ ਇਸ ਤੋਂ ਪਹਿਲਾਂ ਜੇਕਰ ਗੱਲ ਕਰਾਂ, ਤੁਸੀਂ ਉੱਧਰ ਖੜੇ ਸੀਗੇ, ਤੁਸੀਂ ਉੱਧਰ ਫੋਟੋਆਂ ਕਰਾਈਆਂ, ਪਰ ਸਫਾਈ ਕਰਦਿਆਂ ਦਾ ਮੈਨੂੰ ਤੁਹਾਡਾ ਦ੍ਰਿਸ਼ ਨਹੀਂ ਨਜ਼ਰ ਆਇਆ।
ਨਹੀਂ, ਸਫਾਈ ਦੇਖੋ ਜੀ, ਅਸੀਂ ਸਾਰੇ ਮੋਨੂਮੈਂਟਸ 'ਤੇ ਕਰਾਉਣੀ ਆ।
ਹੂੰ
ਸਟਾਫ ਦੀ ਸ਼ੋਰਟੇਜ ਹੋਣ ਦੇ ਕਰਕੇ ਅਸੀਂ ਹਰ ਮੋਨੂਮੈਂਟ 'ਤੇ ਜਾ ਰਹੇ ਹਾਂ ਅਤੇ ਨੈਚੁਰਲ
ਹੂੰ ਨਹੀਂ, ਤੁਸੀਂ ਉੱਧਰ ਖਲੋ ਕੇ ਫੋਟੋਆਂ ਕਰਾਈਆਂ, ਮੈਂ ਤੁਹਾਨੂੰ ਤਾਂ ਪੁੱਛ ਰਿਹਾ।
ਮੈਂ ਦੱਸ ਰਹੀ ਹਾਂ ਕਿ ਅਸੀਂ ਇਸ ਤੋਂ ਪਹਿਲਾਂ Gobindgarh Fort, Golden Temple area 'ਚ ਕਰਕੇ ਆਏ ਹਾਂ, ਤੋ ਮਾਰਨਿੰਗ ਟਾਈਮ ਸੀਗਾ, ਤੋ ਨੈਚੁਰਲੀ ਮਾਰਨਿੰਗ ਟਾਈਮ ਤੋਂ ਪਹਿਲਾਂ ਅਤੇ ਟੂਰਿਸਟ ਦੇ ਆਉਣ ਤੋਂ ਪਹਿਲਾਂ ਸਫਾਈ ਹੋਈ ਹੋਣੀ ਚਾਹੀਦੀ ਹੈ, ਅਤੇ ਉਹ ਆਲਰੇਡੀ ਸਾਡੇ ਸਟਾਫ ਨੇ ਕਰ ਦਿੱਤੀ ਸੀ।
ਹੂੰ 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 ਪਰ ਇੱਥੇ ਸਫਾਈ ਹੋਣ, ਮੈਂ ਕਹਿੰਦਾ ਸਫਾਈ ਦੀਆਂ ਅਜੇ ਵੀ ਬਹੁਤ ਕਮੀਆਂ ਆ।
ਜਿਹੜਾ
ਇੱਧਰ ਜਿਹੜੇ ਤਲਾਬ ਹੈਗੇ ਨੇ ਉਹ ਸਾਰੇ ਭਰੇ ਪਏ ਨੇ, ਕਈ ਬਿਮਾਰੀਆਂ ਇੱਥੇ ਖੜੀਆਂ ਹੋ ਰਹੀਆਂ, ਡੇਂਗੂ ਵਰਗੀਆਂ ਬਿਮਾਰੀਆਂ ਹੋਣਗੀਆਂ।
ਨਹੀਂ ਨਹੀਂ, ਇਹਦੇ ਲਈ ਤਾਂ ਸਰ ਅਸੀਂ ਜਿਹੜਾ ਐਡਮਿਨਿਸਟ੍ਰੇਸ਼ਨ ਹੈਗਾ ਆ, ਉਹਨਾਂ ਨੂੰ ਸੂਚਿਤ ਕਰਦੇ ਰਹਿੰਦੇ ਹਾਂ ਲੈਟਰ ਦੇ ਦੁਆਰਾ,
ਹੂੰ ਮੈਨੂੰ ਮੈਡਮ ਛੇ ਮਹੀਨੇ ਹੋ ਗਏ ਇੱਥੇ ਇੱਦਾਂ ਹੀ ਦੇਖਦਿਆਂ। ਮੈਂ ਇੱਥੇ ਸ਼ੇਰੇ ਪੰਜਾਬ ਦੀ ਵਿਰਾਸਤ ਤੇ ਆਏ, ਛੇ ਛੇ ਮਹੀਨੇ ਹੋ ਗਏ ਮੈਨੂੰ ਇੱਦਾਂ ਇੱਦਾਂ ਹੀ ਪਾਣੀ ਖੜਿਆ।
ਸਰ ਨੈਚੁਰਲੀ ਮਸ਼ੀਨਰੀ ਦੀ ਕਮੀ ਹੈਗੀ ਆ, ਤੁਸੀਂ ਦੇਖ ਹੀ ਸਕਦੇ ਹੋ ਸਿਟੀ ਦੇ ਵਿੱਚ ਵੀ ਨੈਚੁਰਲੀ ਆ ਸਟਾਫ ਦੀ ਵੀ ਕਮੀ ਆ, ਪਰ ਅਸੀਂ ਜਿੰਨਾ ਸਟਾਫ ਸਾਡਾ ਟੂਰਿਜ਼ਮ ਦਾ ਹੈਗਾ ਆ, ਅਸੀਂ ਕੋਸ਼ਿਸ਼ ਕਰੀਦੀ ਆ ਕਿ ਜਿਹੜੇ ਵੀ ਮੋਨੂਮੈਂਟ ਦੇ ਵਿੱਚ ਅਸੀਂ ਹੈਗੇ ਆ, ਉੱਥੇ ਆਪਣਾ ਸਾਫ਼ ਸੁਥਰਾ ਰੱਖੀਏ ਅਤੇ ਉਹ ਟੂਰਿਸਟ ਨੂੰ ਜਿੰਨੀ ਸਾਡੀ ਪਹੁੰਚ ਆ, ਜਿੰਨਾ ਸਾਡੀ ਪੋਕਿਟ ਅਲਾਓ ਕਰਦੀ, ਅਸੀਂ ਡੈਫੀਨੇਟਲੀ ਹਰ ਮੋਨੂਮੈਂਟ ਦੇ ਜਿੱਥੇ ਜਿੱਥੇ ਇੰਚਾਰਜ ਨੇ।
ਹੂੰ ਹੂੰ ਪਰ ਤੁਹਾਡੇ ਵੱਲੋਂ ਕੀ ਉਪਰਾਲਾ ਰਹਿ ਰਿਹਾ ਪੰਜਾਬ ਸਰਕਾਰ ਨੂੰ ਲੈ ਕੇ? ਹਰਿਮੰਦਰ ਸਾਹਿਬ ਦੇ ਚਾਰੇ ਪਾਸੇ ਤੁਹਾਨੂੰ ਮੈਂ ਗੰਦਗੀ ਦੇ ਢੇਰ ਵਿਖਾ ਦਿੰਦਾ, ਚਾਰੇ ਪਾਸੇ ਸੀਵਰੇਜ ਦੇ ਢੇਰ ਵਿਖਾ ਦਿੰਦਾ। ਤੁਸੀਂ ਗੋਬਿੰਦ ਗੋ ਫੋਰਟ ਗੋ ਫੋਰਟ ਤੋਂ ਤੁਸੀਂ ਬਾਹਰ ਆਓ, ਉਸ ਤੋਂ ਨਾਲ ਹੀ ਜਿੱਧਰ ਨੂੰ ਗਊਸ਼ਾਲਾ ਨੂੰ ਰੋਡ ਜਾਂਦੀ, ਉਹ ਸਾਰਾ ਰਾਹ ਗੰਦ ਨਾਲ ਭਰਿਆ। ਕਿੱਥੇ ਆਪਾਂ ਟੂਰਿਜ਼ਮ ਦੀ ਗੱਲ ਕਰਦੇ?
ਮੈਂ ਸਰ ਇਸੇ ਸਿਟੀ ਦੀ ਆ, ਮੈਨੂੰ ਆਈ ਨੋ ਵੈਰੀ ਵੈਲ ਕਿ ਹਰ ਜਗ੍ਹਾ 'ਤੇ ਕਿਸ ਕੀ ਸਿਸਟਮ ਆ ਇਹਦਾ।
ਹੂੰ ਹੂੰ
ਸਰ ਸਾਰੇ ਦੇਖੋ, ਅਸੀਂ ਸਟੇਟ ਗਵਰਨਮੈਂਟ ਜਿਹੜੀ ਉਹ ਉਪਰਾਲਾ ਕਰ ਰਹੀ ਆ, ਉਹ ਐਡਮਿਨਿਸਟ੍ਰੇਸ਼ਨ ਆ ਜਾਂ ਮਿਊਨਸੀਪਲ ਕਾਰਪੋਰੇਸ਼ਨ ਆ, ਇਹ ਸਾਰੇ ਨੂੰ ਮਿਲ ਕੇ ਇੱਕ ਉਪਰਾਲਾ ਕਰਨਾ ਚਾਹੀਦਾ, ਲੋਕਾਂ ਨੂੰ ਵੀ ਪ੍ਰੇਰਿਤ ਕਰਨਾ ਚਾਹੀਦਾ, ਕਿਉਂਕਿ ਗੰਦਗੀ ਦੇਖੋ ਬਾਹਰੋਂ ਤਾਂ ਆਉਂਦੀ ਨਹੀਂ।
ਹੂੰ ਹੂੰ ਨਹੀਂ, ਹੁਣ ਇੱਥੇ ਮੈਮ ਜਿਹੜੇ ਲੋਕ ਟੈਕਸ ਦਿੰਦੇ ਆ, ਸਾਫ਼ ਸਫਾਈ ਕਰਾਉਣ ਨੂੰ ਦਿੰਦੇ ਆ, ਹਰ ਇੱਕ ਡਿਪਾਰਟਮੈਂਟ ਨੂੰ ਸੈਲਰੀਆਂ ਜਾਂਦੀਆਂ, ਹੁਣ ਮਸ਼ੀਨਾਂ ਵੀ ਸਰਕਾਰ ਥੋੜਾ ਸਰਕਾਰ ਨੂੰ ਥੋੜਾ ਦੇਣਗੇ ਕੰਮ ਲੋਕ। ਹੁਣ
ਕਿਸ ਤਰ੍ਹਾਂ ਮਤਲਬ?
ਮਤਲਬ ਹੁਣ ਲੋਕ ਜਿਹੜੇ ਨੇ ਉਹ ਮਸ਼ੀਨਾਂ ਵੀ ਥੋੜ੍ਹੀਆਂ ਲਿਆ ਕੇ ਦੇਣਗੇ ਸਰਕਾਰ ਨੂੰ ਕਿ ਤੁਸੀਂ ਪਾਣੀ ਕੱਢੋ।
ਨੈਚੁਰਲੀ ਹੈ ਸਰ, I understand. ਹੁਣ ਜਿਹੜੀ ਗੰਦਗੀ ਆ ਉਹ ਕੌਣ ਪਾ ਰਿਹਾ ਗੰਦਗੀ?
ਨਹੀਂ, ਗੰਦਗੀ ਇੱਥੇ ਹੁਣ ਉੱਤੇ ਬਰਸਾਤ ਦਾ ਪਾਣੀ ਖੜਾ, ਉਹ ਲੋਕਾਂ ਨੇ ਥੋੜੀ ਪਾਇਆ।
ਉਹ ਲੋਕਾਂ ਨੇ ਨਹੀਂ ਪਾਇਆ, ਪਰ ਨੈਚੁਰਲੀ ਐਡਮਿਨਿਸਟ੍ਰੇਸ਼ਨ ਕਰੇਗੀ।
ਹੂੰ ਹੂੰ
ਜਿਹੜਾ ਸਾਡਾ ਦੇਖੋ ਹਰ ਇੱਕ ਬੰਦੇ ਦੀ ਨਾ ਸੀਮਾ ਆ, ਜਿਸ ਤਰ੍ਹਾਂ ਹੁਣ ਅਸੀਂ ਸੀਮਤ ਹੈਗੇ ਇੱਕ ਮੋਨੂਮੈਂਟ ਤੱਕ ਸੀਮਤ ਹੈਗੇ ਹਾਂ, ਔਰ ਅਗਰ ਆਪਣਾ ਮਿਊਨਸੀਪਲ ਕਾਰਪੋਰੇਸ਼ਨ ਉਹਦੀ ਵੀ ਇੱਕ ਸੀਮਾ ਆ, ਉਸ ਅੰਦਰ ਜਾ ਸਕਦੇ ਆ।
ਹੂੰ ਹੂੰ ਹੂੰ
ਹੁਣ ਮੋਨੂਮੈਂਟ ਨੂੰ ਕਈ ਚੀਜ਼ਾਂ 'ਤੇ ਅਸੀਂ ਛੇੜਛਾੜ ਨਹੀਂ ਕਰ ਸਕਦੇ, ਇਸ ਏ ਐਸ ਆਈ ਦੇ ਮੋਨੂਮੈਂਟ ਨੇ ਜਾਂ ਕੁਛ ਵੀ ਹੈ, ਜਿੰਨਾ ਸਾਡਾ ਹੈ ਉਹ ਅਸੀਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਸਟਾਫ ਸਾਡਾ ਜਿੰਨਾ ਵੀ
ਉਹ ਤਾਂ ਮੈਮ ਤੁਸੀਂ ਹੁਣ ਸ਼ੁਰੂ ਕੀਤਾ ਵੀਡੀਓ ਦੇਖ ਕੇ, ਉਹ ਤਾਂ ਉਧਰ ਵੀ ਜ਼ਾਹਿਰ ਹੋਇਆ। ਆਪਾਂ ਹੋਰ ਗੱਲਬਾਤ ਵੀਰ ਉਹਨਾਂ ਨਾਲ ਕਰਦੇ ਹਾਂ। ਵੀਰ ਜੀ, ਤੁਸੀਂ ਵੀ ਪੰਜਾਬ ਟੂਰਿਜ਼ਮ ਡਿਪਾਰਟਮੈਂਟ ਤੋਂ, ਕੀ ਨਾਮ ਤੁਹਾਡਾ?
ਕੀ ਅਹੁਦਾ ਤੁਹਾਡਾ?
ਮੈਂ ਇੱਥੇ ਕਲੈਰੀਕਲ ਸਾਰਾ ਵੇਖਦਾ ਹਾਂ।
ਅੱਜ ਕਿੱਦਾਂ ਫਿਰ ਮਨ ਦੇ ਵਿੱਚ ਖਿਆਲ ਆਇਆ ਹੈ, ਕਿਵੇਂ ਉਪਰਾਲਾ ਸੋਚਿਆ?
ਸਾਡੇ ਡਿਪਾਰਟਮੈਂਟ ਵੱਲੋਂ ਲੈਟਰ ਨਿਕਲੀ ਸੀਗੀ, ਸਵੱਛ ਅਭਿਆਨ ਆਪਾਂ ਮਨਾ ਰਹੇ ਨੇ, ਉਹਦੇ ਰਿਗਾਰਡਿੰਗ ਆਪਾਂ ਅਜਾਇਬ ਘਰ ਦੇ ਆਲੇ ਦੁਆਲੇ ਸਫਾਈ ਕਰ ਰਹੇ ਹਾਂ।
ਕਿੰਨੇ ਸਾਲ ਬਾਅਦ ਇਹ ਉਪਰਾਲਾ ਆਇਆ ਜੀ?
ਨਹੀਂ ਸਰ, ਅੰਦਰੋਂ ਤੇ ਆਪਾਂ ਕਰਾਉਂਦੇ ਹੀ ਹੈਗੇ ਹਾਂ ਸਾਰੇ, ਬਾਹਰੋਂ ਵੀ।
ਨਹੀਂ, ਬਾਹਰ ਦੀ ਗੱਲ ਕਰਾਂ, ਕਦੋਂ?
ਹਾਂਜੀ, ਬਾਹਰੋਂ ਵੀ ਸਰ ਤੁਸੀਂ ਦੇਖਿਆ ਹੋਏਗਾ ਬਾਹਰ ਮੋਸਟਲੀ ਸਫਾਈ ਰਹਿੰਦੀ ਆ।
ਨਹੀਂ ਸਰ, ਮੈਂ ਅੱਜ ਤੱਕ ਨਹੀਂ ਦੇਖਿਆ।
ਮੇਰੀ ਗੱਲ ਸੁਣੋ ਸਰ, ਜਿਹੜਾ ਬਾਹਰਲਾ ਏਰੀਆ ਹੈਗਾ ਇਹ ਵਾਲਾ, ਇਹ ਕਾਰਪੋਰੇਸ਼ਨ ਦੇ ਅੰਡਰ ਹੈਗਾ, ਇਹ ਕਾਰਪੋਰੇਸ਼ਨ ਸਾਫ਼ ਸਫਾਈ ਕਰਾਉਂਦੀ। ਜਿਹੜੇ ਅਜਾਇਬ ਘਰ ਦੇ ਲਾਗੇ ਹੈਗਾ, ਉਹ ਸਾਰਾ ਡਿਪਾਰਟਮੈਂਟ ਦੇ ਇੰਪਲਾਈ ਕਰਾ ਰਹੇ ਨੇ।
ਪਰ ਲਾਗੇ ਵੀ ਸਰ ਮੈਂ ਸਾਫ਼ ਸਫਾਈ ਦੀ ਗੱਲ ਕਰਾਂ, ਮੈਂ ਤੁਹਾਨੂੰ ਹਜੇ ਵੀ ਗੰਦਗੀ ਦੇ ਢੇਰ ਵਿਖਾ ਦਿੰਦਾ। ਸਰੋਵਰ ਉੱਥੇ ਜਿਹੜਾ ਭਰਿਆ ਪਿਆ ਪਾਣੀ ਨਾਲ, ਉਹਦੇ 'ਚ ਗੰਦੀਆਂ ਬੋਤਲਾਂ, ਸ਼ਰਾਬ ਪਈਆਂ ਹੋਈਆਂ।
ਕਾਰਪੋਰੇਸ਼ਨ ਡਿਪਾਰਟਮੈਂਟ ਨੂੰ ਇੱਕ ਦੋ ਦਿਨਾਂ ਦਾ ਕਹਿ ਰਹੇ ਹਾਂ ਕਿ ਕਢਾ ਦਿਓ, ਕਿਉਂਕਿ ਉਹਨਾਂ ਦੇ ਉੱਧਰੋਂ ਹੀ ਟਰੈਕਟਰ ਆਉਂਦੇ ਆ, ਉਹਦੇ ਨਾਲ ਹੀ ਇਹ ਜਿਹੜੀ ਹੈਗੀ ਸਾਫ਼ ਸਫਾਈ ਕਰਵਾਈ ਹੈ।
ਇਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਜਗ੍ਹਾ ਦੇਖਦੇ ਹੋ ਤੁਸੀਂ?
ਆਪਾਂ ਮਿਊਜ਼ੀਅਮ ਦੇਖਦੇ ਹਾਂ ਸਰ।
ਸਿਰਫ ਮਿਊਜ਼ੀਅਮ ਦੇਖਦੇ ਹੋ।
ਹਾਂਜੀ ਸਰ।
ਤੇ ਕਦੋਂ ਤੱਕ ਫਿਰ ਇਹਦੀ ਜਿਹੜੀ ਸਫਾਈ ਆ ਉਹ ਹੋ ਜਾਏਗੀ, ਜਿਵੇਂ ਆਹ ਲਾਗੇ ਢੇਰ ਪਏ ਗੰਦਗੀ ਦੇ?
ਉਹ ਸਰ ਜੇਈ ਸਾਹਿਬ ਨਾਲ ਹੁਣੇ ਗੱਲ ਹੋਈ ਸੀਗੀ ਥੋੜ੍ਹੀ ਦੇਰ ਪਹਿਲਾਂ, ਉਹ ਕਹਿੰਦੇ ਸੀ ਕਿ ਸਾਡੀ ਮਸ਼ੀਨ ਜਿਹੜੀ ਦੂਸਰੀ ਸਾਈਡ 'ਤੇ ਗਈ ਹੈਗੀ, ਉਹ ਆ ਕੇ ਆਪਾਂ ਨਾਲ ਦੀ ਨਾਲ ਕਰਵਾ ਦਿੰਦੇ ਹਾਂ।
ਅੱਛਾ, ਮੈਂ ਸਵਾਲ ਪੁੱਛਦਾ, ਗੁੱਸਾ ਨਾ ਕਰਿਓ। ਤੁਸੀਂ ਉੱਧਰ ਖੜੇ ਸੀ, ਫੋਟੋਆਂ ਕਰਾ ਰਹੇ ਸੀ, ਉੱਧਰ ਕੋਈ ਸਫਾਈ ਨਹੀਂ ਕੀਤੀ ਤੁਸੀਂ। ਜਦੋਂ ਆਪਾਂ ਆਏ ਹਾਂ, ਤੁਸੀਂ ਸਫਾਈ ਕਰਨੀ ਸ਼ੁਰੂ ਕਰਤੀ।
ਸਰ ਸਫਾਈ ਕਰ ਰਹੇ ਹਾਂ ਸਰ ਆਪਾਂ, ਕਿਉਂਕਿ ਹੁਣੇ ਮੈਡਮ ਆਏ ਸੀਗੇ, ਆਪਾਂ ਉੱਧਰ ਸਫਾਈ ਸ਼ੁਰੂ ਕਰਨ ਲੱਗੇ ਸੀਗੇ ਅੰਦਰੋਂ, ਪਹਿਲਾਂ ਅੰਦਰੋਂ ਸਾਫ਼ ਸਫਾਈ ਕਰਵਾ ਕੇ ਅਤੇ ਫਿਰ ਹੀ ਬਾਹਰ ਆਏ।
ਪਰ ਫਿਰ ਵੀ ਬੜੀਆਂ ਕਮੀਆਂ ਨੇ। ਮੈਂ ਹਰਿਮੰਦਰ ਸਾਹਿਬ ਦੀ ਗੱਲ ਕਰਾਂ, ਅੱਜ ਹਜ਼ਾਰਾਂ ਦੀ ਗਿਣਤੀ 'ਚ ਲੋਕ ਪਹੁੰਚਦੇ, ਚਾਰੇ ਪਾਸੇ ਜੇਕਰ ਚਾਰੇ ਦਰਵਾਜ਼ੇ ਨੇ, ਚਾਰੇ ਗ- ਗੰਦਗੀ ਦੇ ਢੇਰ ਨਾਲ ਭਰੇ ਹੋਏ ਆ।
ਜੀ ਜੀ। ਜੀ ਜੀ ਸਰ। ਸਰ ਉੱਥੇ ਵੀ ਕੰਮ ਚੱਲ ਰਿਹਾ ਸਰ, ਉੱਥੇ ਵੀ ਜਿਹੜੇ ਹੈਗੇ ਟੂਰਿਜ਼ਮ ਆਫਿਸਰ ਜਿਹੜੇ ਹੈਗੇ ਆ, ਉਹ ਲੱਗੇ ਹੈਗੇ ਆ ਸਾਫ਼ ਸਫਾਈ ਨੂੰ ਲਿਆਉਣ 'ਤੇ। ਹਾਂਜੀ।
ਸੋ ਬਿਲਕੁਲ ਜੇਕਰ ਮੈਂ ਗੱਲ ਕਰਾਂ, ਇਹ ਸਮਰ ਪੈਲੇਸ ਹੈਗਾ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਇਹ ਵਿਰਾਸਤ ਹੈਗੀ ਆ। ਸੋ ਲੰਬੇ ਅਰਸੇ ਤੋਂ ਇੱਥੇ ਗੰਦਗੀ ਦੇ ਢੇਰ ਜਿਹੜੇ ਨੇ ਉਹ ਦੇਖਣ ਨੂੰ ਮਿਲਦੇ ਹੈਗੇ ਨੇ। ਸੋ ਆਹ ਦੇਖੋ, ਇਹ ਦਵਾਈਆਂ ਦੇ ਪੱਤੇ ਜਿਹੜੇ ਨੇ ਇਹ ਪਏ ਹੈਗੇ ਆ। ਉਸ ਤੋਂ ਇਲਾਵਾ ਜੇਕਰ ਉਧਰ ਗੱਲ ਕੀਤੀ ਜਾਵੇ ਤਾਂ ਕਈ ਗੰਦਗੀ ਜਿਹੜੀ ਆ ਪੰਛੀਆਂ ਦੀ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲੇਗੀ। ਸੋ ਦੂਜੇ ਪਾਸੇ ਜੇਕਰ ਮੈਂ ਤਸਵੀਰਾਂ ਤੁਹਾਨੂੰ ਲੈ ਕੇ ਚੱਲਾਂ, ਇਹ ਸਮਰ ਪੈਲੇਸ ਦੇ ਬਾਹਰ ਦੇ ਇਹ ਹਾਲਾਤ ਨੇ। ਸੋ ਇਹ ਇਹ ਵੀਰ ਹੋਣੀ ਸਫਾਈ ਕਰ ਰਹੇ ਸੀਗੇ। ਆ ਤੰਬਾਕੂਆਂ ਦੇ ਪੈਕਟ ਜਿਹੜੇ ਨੇ ਇੱਥੇ ਪਏ ਹੋਏ ਆ। ਕਿੱਦਾਂ ਕਹਿ ਸਕਦੇ ਹਾਂ ਕਿ ਆਪਾਂ ਸਫਾਈਆਂ ਕਰ ਰਹੇ ਸੀ, ਪਰ ਜਦੋਂ ਆਪਾਂ ਕੈਮਰਾ ਔਨ ਕੀਤਾ ਤਾਂ ਫਿਰ ਇਹਨਾਂ ਨੇ ਝਾੜੂ ਮਾਰਨੇ ਜਿਹੜੇ ਉਹ ਸ਼ੁਰੂ ਕੀਤੇ ਹੈਗੇ ਨੇ। ਸੋ ਬਿਲਕੁਲ ਇਸ ਪਾਸੇ ਜੇਕਰ ਗੰਦਗੀ ਦੇ ਢੇਰ ਦਿਖਾਵਾਂ ਤਾਂ ਸ਼ਾਇਦ ਨਿੰਦਣਯੋਗ ਤਸਵੀਰਾਂ ਹੈਗੀਆਂ ਨੇ। ਸੋ ਪੰਛੀ ਮਰੇ ਪਏ ਆ, ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਇਸ ਜਗ੍ਹਾ ਤੇ ਖੜੀਆਂ ਹੁੰਦੀਆਂ ਹੋਣਗੀਆਂ। ਸੋ ਇਹ ਇਸ ਪਾਸੇ ਦੇਖ ਲਓ ਜਿਹੜੀ ਇਹਨਾਂ ਨੇ ਸਫਾਈ ਕੀਤੀ, ਕਹਿੰਦੇ ਕਿ ਆਪਾਂ ਮਿਊਜ਼ੀਅਮ ਦੇ ਆਲੇ ਦੁਆਲੇ ਜਿਹੜੀ ਇਹ ਸਫਾਈ ਦਾ ਜ਼ਿੰਮਾ ਲਿਆ ਆ, ਇਹ ਸਫਾਈ ਦਾ ਜ਼ਿੰਮਾ ਜਿਹੜਾ ਇਹਨਾਂ ਨੇ ਇਹ ਲਿਆ ਆ, ਇਹ ਸਫਾਈ ਕਰ ਰਹੇ ਆ। ਸੋ ਉਸ ਪਾਸੇ ਲੈ ਕੇ ਚੱਲਦੇ ਆ ਜਿੱਧਰ ਇਹ ਤਸਵੀਰਾਂ ਕਰਾ ਰਹੇ ਸੀਗੇ, ਉੱਧਰ ਦਾ ਇੱਕ ਵਾਰੀ ਸਫਾਈ ਦਾ ਜਿਹੜਾ ਮਾਹੌਲ ਹੈ ਉਹ ਚੈੱਕ ਕਰ ਲੈਂਦੇ ਆ ਕਿ ਕਿੰਨੀ ਕੁ ਸਫਾਈ ਇਸ ਜਗ੍ਹਾ ਤੇ ਹੋ ਰਹੀ ਹੈਗੀ। ਸੋ ਇਸ ਜਗ੍ਹਾ ਤੇ ਖੜ੍ਹ ਕੇ ਸਫਾਈ ਚੱਲਦੀ ਪਈ ਸੀਗੀ। ਸੋ ਇੱਥੇ ਆਹ ਲਿਫਾਫਿਆਂ ਦੇ ਢੇਰ ਜਿਹੜੇ ਆ, ਸੋ ਮੈਂ ਹੀ ਇੱਕ ਉਪਰਾਲਾ ਇਹਨਾਂ ਦੇ ਨਾਲ ਸ਼ੁਰੂ ਕਰ ਲੈਂਦਾ, ਸਾਡੀ ਵਿਰਾਸਤ ਆ ਇਹ, ਆਪਾਂ ਖੁਦ ਹੀ ਚੁੱਕਣੀਆਂ ਸ਼ੁਰੂ ਕਰ ਦਿੰਦੇ। ਫਿਲਹਾਲ ਜੇਕਰ ਗੱਲ ਕਰਾਂ, ਮੈਡਮ ਤੁਸੀਂ ਇੱਥੇ ਖਲੋ ਕੇ ਕਰ ਰਹੇ ਸੀਗੇ ਸਫਾਈ। ਆਹ ਦੇਖੋ, ਮੈਂ ਤੁਹਾਨੂੰ ਡਿਊਟੀ ਤੁਹਾਡੀ ਦੇਣ ਲੱਗਾ ਮੈਂ।
ਇਹ ਉਹੀ ਜਗ੍ਹਾ ਆ ਜਿੱਥੇ ਖੜ ਕੇ ਸਾਰੇ ਫੋਟੋਆਂ ਕਰਾ ਰਹੇ ਸੀਗੇ। ਮੈਡਮ, ਇੱਥੇ ਸਫਾਈ ਕੀਤੀ ਤੁਸੀਂ, ਮੈਨੂੰ ਦੱਸੋ ਇਹ ਸਫਾਈ ਹੋਈ ਹੈ? ਮੈਨੂੰ ਇੰਨਾ ਕੁ ਜ਼ਿਕਰ ਕਰੋ ਪਹਿਲਾਂ ਤੇ।
मैं मैं सर आपको आपको बुकिंग का सर मैं अभी हेल्प नहीं कर पाऊँगी, तो आप
ਕੋਈ ਨਾ, ਪੁੱਛਦੇ ਆ, ਇਹ ਉਹੀ ਜਗ੍ਹਾ ਵਾ ਜਿੱਥੇ ਸਫਾਈ ਹੋਈ ਆ। ਇਹ ਹਾਲਾਤ ਦੇਖੋ ਪਹਿਲਾਂ ਤੇ, ਕਿਉਂਕਿ ਦਿਖਾਵੇ ਨੂੰ ਆਪਾਂ ਫੋਟੋਆਂ ਤਾਂ ਜ਼ਰੂਰ ਕਰਾ ਦਿੰਦੇ ਆ, ਪਰ ਇਹ ਜਿਸ ਦੀ ਵਿਰਾਸਤ ਹੈ, ਜਿਸ ਨੇ ਪੰਜਾਬ ਸਾਂਭਿਆ, ਅੱਜ ਉਸ ਦੀ ਵਿਰਾਸਤ ਨੂੰ ਨਹੀਂ ਆਪਾਂ ਸਾਂਭ ਰਹੇ। ਤੇ ਚਾਰ ਤਸਵੀਰਾਂ ਕਰਾ ਕੇ ਅਸੀਂ ਇਸ ਜਗ੍ਹਾ ਤੇ ਇਹ ਕਹਿ ਰਹੇ ਹਾਂ ਕਿ ਆਪਾਂ ਇਸ ਜਗ੍ਹਾ ਦਾ ਜ਼ਿੰਮਾ ਲਿਆ ਆ, ਪੰਜਾਬ ਟੂਰਿਜ਼ਮ ਦਾ ਜ਼ਿੰਮਾ ਲਿਆ ਆ। ਪੰਜਾਬ ਟੂਰਿਜ਼ਮ ਦੇ ਮੰਤਰੀ ਅਨਮੋਲ ਗਗਨ ਮਾਨ ਤੱਕ ਇਹ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਹੈ ਕਿ ਇਹ ਤੁਹਾਡੇ ਜੋ ਅੰਡਰ ਕੰਮ ਕਰ ਰਹੇ ਹੈਗੇ ਨੇ, ਜੋ ਤੁਹਾਡੇ ਨਿਚਲੇ ਅਧਿਕਾਰੀ ਨੇ, ਕਿਸ ਤਰੀਕੇ ਨਾਲ ਤੁਹਾਡੇ ਤੱਕ ਫੋਟੋਆਂ ਪਹੁੰਚਾਉਂਦੇ ਨੇ। ਉਹ ਵੀ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਸੋ ਇਹ ਹਾਲਾਤ ਦੇਖ ਕੇ ਤੁਸੀਂ ਕਹਿ ਸਕਦੇ ਹੋ ਕਿ ਇੱਥੇ ਸਫਾਈ ਹੋਈ ਆ? ਮੈਂ ਮੈਨੂੰ ਦੱਸੋ, ਮੈਂ ਹੁਣੇ ਚੁੱਕਿਆ ਆ ਕੇ, ਹੁਣ ਇਹ ਨਾ ਕਿਉਂ ਤੁਸੀਂ ਕਿ ਹਵਾ ਨਾਲ ਉੱਡ ਕੇ ਆ ਗਏ ਹੋਣਗੇ। ਇੱਥੇ ਸਫਾਈ ਕਦੋਂ ਕੀਤੀ ਤੁਸੀਂ?
ਦੇਖੋ, ਮੈਂ ਦੂਸਰੇ ਮੋਨੂਮੈਂਟਸ ਤੋਂ ਹੁਣ ਆ ਰਹੀ ਹਾਂ।
ਹੂੰ
ਆਪਣਾ ਸਮਰ ਮਿਊਜ਼ੀਅਮ ਦੇ ਜਿਹੜੇ ਇੰਚਾਰਜ ਨੇ, ਉਹਨਾਂ ਦੇ ਅੰਡਰ ਨੇ ਸਟਾਫ, ਤੁਸੀਂ ਕਾਈਂਡਲੀ ਉਹਨਾਂ ਕੋਲੋਂ ਪੁੱਛ ਸਕਦੇ ਹੋ।
ਹੂੰ
ਮੈਂ ਗੋਬਿੰਦਗੜ੍ਹ ਜੀ।
ਨਹੀਂ, ਤੁਸੀਂ ਖਲੋਤੇ ਫੋਟੋਆਂ ਕਰਾ ਰਹੇ ਸੀਗੇ, ਤੁਹਾਡੇ ਅਧਿਕਾਰੀਆਂ ਨੇ ਸਫਾਈ ਕੀਤੀ ਹੋਏਗੀ। ਮੈਨੂੰ ਦਿਖਾਓ ਸਫਾਈ ਹੈ ਤੇ ਮੈਂ ਚੁੱਕੇ ਹੋਣਾ।
ਉਹ ਤੇ ਸਰ ਤੁਸੀਂ ਪੰਜ ਮਿੰਟ ਬਾਅਦ ਆਓਗੇ, ਫਿਰ ਵੀ ਇਹੀ ਹਾਲ ਹੋਏਗਾ।
ਨਹੀਂ, ਪੰਜ ਮੈਂ ਮੈਂ ਪੰਜ ਮਿੰਟ ਇੱਥੇ ਹੀ ਖਲੋਤਾ ਰਹਿਣਾ ਮੈਮ, ਠੀਕ ਹੈ?
ਤੋ ਤੇ ਇਸ ਤੁਸੀਂ ਸਰ ਇਸ ਟਾਈਮ ਇਸ ਟਾਈਮ
ਮੈਂ ਪੰਜ ਮਿੰਟ ਤੱਕ ਦੇਖੂੰਗਾ। ਮੈਂ ਪੰਜ ਮਿੰਟ, ਤੁਸੀਂ ਕਹਿੰਦੇ ਹੋ, ਮੈਂ ਪੰਜ ਮਿੰਟ ਦੇਖੂੰਗਾ, ਜੇ ਕੋਈ ਗੰਦਗੀ ਪਾਉਂਦਾ ਤੇ ਮੈਂ ਦੇਖੂੰਗਾ ਉਸ ਨੂੰ। ਪਰ ਬਹੁਤ ਗਲਤ ਗੱਲ ਹੈ, ਤੁਸੀਂ ਇੱਥੇ ਖਲੋ ਕੇ ਸਿਰਫ ਇੱਕ ਫੋਟੋਆਂ ਖਿਚਾ ਕੇ ਜਿਹੜੀਆਂ ਉੱਪਰ ਤੱਕ ਪਹੁੰਚਾ ਰਹੇ ਹੋ।
ਨਾਈਟ ਸਰ ਦੇਖੋ, ਵਨ ਓ ਕਲੋਕ ਹੋ ਰਿਹਾ ਇਸ ਟਾਈਮ, ਠੀਕ ਹੈ?
ਹੂੰ ਸਾਢੇ ਬਾਰਾਂ ਹੋਏ ਆ ਜੀ।
ਮਾਰਨਿੰਗ ਦੀ ਮਾਰਨਿੰਗ ਦੀ ਸਫਾਈ ਹੋਈ ਹੋਈ ਆ ਔਰ you can't ਸੇ ਕਿ ਐ ਹੁਣ ਇਸ ਟਾਈਮ ਤੁਸੀਂ ਵਿਊ ਨਹੀਂ ਨਹੀਂ ਦੇਖੋ, ਇਸ ਟਾਈਮ ਤੁਸੀਂ ਵਿਊ ਦਿਖਾਓ ਕਾਈਂਡਲੀ।
ਹੂੰ ma'am, morning ਦੀ ਨਹੀਂ ਹੋਈ, ਹੁਣ ਫੋਟੋਆਂ ਖਿਚਾ ਰਹੇ ਹੋ ਤੁਸੀਂ, ਫਿਰ ਉਧਰਲੇ ਪਾਸੇ ਕਿਉਂ ਹੁਣ ਸਫਾਈ ਹੋ ਰਹੀ ਹੈ? ਹੂੰ ਹੂੰ ਬਿਲਕੁਲ।
ਆ ਹਜ਼ਾਰਾਂ ਪੱਤੇ ਡਿੱਗੇ ਨੇ, ਹੁਣ ਇਹਦਾ ਜ਼ਿੰਮੇਵਾਰ ਅਸੀਂ ਤਾਂ ਨਹੀਂ ਨਾ, ਰਿਸਪੌਂਸਿਬਿਲਟੀ ਨਹੀਂ ਹੈ ਨਾ ਸਰ ਇਹਨਾਂ ਹਜ਼ਾਰਾਂ ਪੱਤਿਆਂ ਦਾ।
ਹੂੰ ਇਹ ਇਹ ਕਿੱਥੋਂ ਡਿੱਗ ਗਏ ਮੈਮ? ਇਹ ਤਾਂ ਹੁਣ ਡਿੱਗੇ ਨਹੀਂ ਹੋਣਗੇ, ਇਹ ਤੇ ਨਹੀਂ ਨਾ ਹੁਣ ਡਿੱਗੇ ਹੋਣਗੇ।
ਓਹੋ ਸਰ, ਤੁਸੀਂ ਆਪਣੇ ਇੱਕ ਬਾਈਟ ਦੇ ਲਈ, ਇੱਕ ਸ਼ਾਟ ਦੇ ਲਈ, ਇੱਕ ਵੀਡੀਓ ਦੇ ਲਈ you Kant you Kant.
ਮੈਮ, ਉਹ ਤਾਂ ਕਰਾਂਗੇ ਆਪਾਂ, ਦਿਖਾਵਾਂਗੇ ਨਾ ਕਿ ਕਿੱਦਾਂ ਕਰ ਰਹੇ ਹੋ ਕੰਮ ਤੁਸੀਂ।
ਕਿਸ ਤਰ੍ਹਾਂ ਕਰ ਰਹੇ ਆ, ਕਿਸ ਤਰ੍ਹਾਂ ਕਰ ਰਹੇ ਆ? ਜਿਸ ਤਰ੍ਹਾਂ ਸਾਨੂੰ ਹਦਾਇਤਾਂ ਹੋਈਆਂ, ਉਸ ਤਰ੍ਹਾਂ ਕਰ ਰਹੇ ਨੇ ਸਟਾਫ।
ਮੈਡਮ, ਮੈਂ ਪੰਜ ਮਿੰਟ ਖੜ ਕੇ ਉੱਥੇ ਦੇਖਿਆ ਆ, ਤੁਸੀਂ ਕਦੀ ਬੋਰਡ ਇੱਧਰ ਲੈ ਕੇ ਫੋਟੋ ਖਿਚਾ ਰਹੇ ਹੋ ਕਦੀ।
ਸਰ ਮੇਰੀ ਗੱਲ ਸੁਣੋ, ਇਹਦਾ ਏਰੀਆ ਪਤਾ ਤੁਹਾਨੂੰ ਕਿੰਨਾ ਹੈ? ਜਿਸ ਜਗ੍ਹਾ ਤੇ ਖੜੇ ਹੋ, ਇਸ ਏਰੀਆ ਦਾ ਪਤਾ ਹੈ?
ਹਾਂ, ਮੈਨੂੰ ਪਤਾ ਹੈ ਸ਼ੇਰੇ ਪੰਜਾਬ ਦੀ ਵਿਰਾਸਤ ਹੈ ਇਹ।
ਤੇ ਤੁਸੀਂ ਇਸ ਏਰੀਆ ਨੂੰ ਪਹਿਲੇ ਕਵਰ ਕਰੋ, then you find out ਕਿ ਇਹਨੂੰ ਤੁਸੀਂ ਚਾਰ ਮੁਲਾਜ਼ਮਾਂ ਤੋਂ ਇਹ ਐਕਸਪੈਕਟ ਕਰਦੇ ਹੋ ਕਿ ਇਹ ਸਾਰੇ ਇੰਨੇ ਕਿੱਲੇ ਸਾਫ਼ ਕਰ ਦੇਣ ਇਸ।
ਤੇ ਮੈਮ, ਉਹ ਤੇ ਫਿਰ ਸਰਕਾਰ ਨੂੰ ਚਾਹੀਦਾ ਮੁਲਾਜ਼ਮ ਚਾਰ ਵੱਧ ਕਰ ਦੇਣ।
ਸਰ ਮੈਂ ਇਹ ਕਹਿ ਰਹੀ ਹਾਂ ਜੀ, ਸਰਕਾਰ ਨੂੰ ਕਹੋ ਮੁਲਾਜ਼ਮ ਵੱਧ ਕਰਨ।
ਉਹ ਤਾਂ ਤੁਹਾਡੀ ਜ਼ਿੰਮਾ ਨਾ, ਪੰਜਾਬ ਟੂਰਿਜ਼ਮ ਡਿਪਾਰਟਮੈਂਟ 'ਚ ਤੁਸੀਂ ਲੱਗੇ ਹੋ, ਮੈਂ ਨਹੀਂ ਲੱਗਾ।
We are outsourcing people. What we can do, we can do from our pockets.
ਮੈਂ ਆਸ ਕਰੂੰਗਾ ਕਿ ਤੁਸੀਂ ਚੰਗਾ ਕਰੋ ਇਹਦੇ ਲਈ। ਸੋ ਬਿਲਕੁਲ ਇਹ ਸ਼ੇਰੇ ਪੰਜਾਬ ਦੀ ਵਿਰਾਸਤ ਤੇ ਆਪਾਂ ਗੱਲਾਂ ਜ਼ਰੂਰ ਕਰਦੇ ਹਾਂ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ ਪਿੱਛੇ ਫੋਟੋਆਂ ਲਗਾ ਕੇ ਆਪਾਂ ਵੱਡੀਆਂ ਵੱਡੀਆਂ ਗੱਲਾਂ ਜ਼ਰੂਰ ਕਰਦੇ ਹਾਂ, ਪਰ ਇਸ ਜਗ੍ਹਾ ਤੇ ਕੀ ਹਾਲਾਤ ਬਣਾਏ ਹੋਏ ਆ ਉਹ ਤੁਹਾਨੂੰ ਅੱਜ ਤਸਵੀਰਾਂ ਦੇ ਵਿੱਚ ਦਿਖਾ ਦਿੱਤੇ ਆ। ਇਸ ਜਗ੍ਹਾ ਤੇ ਜੇਕਰ ਇਹ ਗੰਦਗੀ ਆ ਤਾਂ ਕਿੱਥੇ ਡਸਟਬਿਨ ਕਿੱਥੇ ਸੁੱਟਾਂਗੇ ਆਪਾਂ, ਇਹ ਵੀ ਸਵਾਲ ਹੈਗੇ ਆ। ਸੋ ਬਿਲਕੁਲ ਅ, ਜ਼ਰੂਰ ਕਿਤੇ ਨਾ ਕਿਤੇ ਇੱਥੇ ਫੋਟੋਆਂ ਖਿਚਾਈਆਂ ਜਾ ਰਹੀਆਂ ਸੀਗੀਆਂ ਪੰਜਾਬ ਟੂਰਿਜ਼ਮ ਡਿਪਾਰਟਮੈਂਟ ਵੱਲੋਂ। ਇੱਥੇ ਜਦੋਂ ਪਹੁੰਚੇ, ਪਹਿਲਾਂ ਤਸਵੀਰਾਂ ਖਿਚਾਈਆਂ ਜਾ ਰਹੀਆਂ ਸੀ, ਪਰ ਉਸ ਤੋਂ ਬਾਅਦ ਜਦੋਂ ਆਪਾਂ ਕੈਮਰੇ ਔਨ ਕੀਤੇ, ਇੱਕ ਸਟਿੰਗ ਰਾਹੀਂ ਆਪਰੇਸ਼ਨ ਕੀਤਾ, ਉਸ ਤੋਂ ਬਾਅਦ ਜਦੋਂ ਕੈਮਰੇ ਔਨ ਕੀਤੇ ਤਾਂ ਇਹਨਾਂ ਨੇ ਝਾੜੂ ਮਾਰਨੇ ਸ਼ੁਰੂ ਕਰ ਦਿੱਤੇ। ਸੋ ਆਸ ਕਰਦੇ ਹਾਂ ਪੰਜਾਬ ਟੂਰਿਜ਼ਮ ਤੱਕ ਇਹ ਵੀਡੀਓ ਜ਼ਰੂਰ ਪਹੁੰਚੇਗੀ। ਅਨਮੋਲ ਗਗਨਮਾਨ ਇਸ ਦੇ ਅ, ਮੰਤਰੀ ਹੈਗੇ ਨੇ। ਸੋ ਆਸ ਕਰਦੇ ਹਾਂ ਕਿ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਈ ਜਾਵੇ ਅਤੇ ਦਿਖਾਇਆ ਜਾਵੇ ਕਿ ਕਿਵੇਂ ਜਿਹੜੇ ਤੁਹਾਡੇ ਨੀਚਲੇ ਅਧਿਕਾਰੀ ਨੇ ਕੰਮ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, on air ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।